ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿਆਰੇ ਸਾਥੀਓ, ਅੱਜ ਫਿਰ ਅਸੀਂ ਜਗਪਾਲਪੁਰ ਪਿੰਡ 'ਚ ਪਹੁੰਚ ਗਏ ਹਾਂ ਤੇ ਅੱਜ ਸ਼ੱਕਰ ਲੈਣ ਆਏ ਹਾਂ ਅਸੀਂ। ਤੇ ਆਹ ਸ਼ੱਕਰ ਦਾ ਪ੍ਰੋਸੈਸ ਹੈ, ਦੇਖੋ ਸ਼ੱਕਰ ਬਣ ਰਹੀ ਹੈ ਸਾਡੇ ਸਾਹਮਣੇ, ਇਹਨਾਂ ਨੇ ਆਹ ਸਾਰਾ ਪ੍ਰੋਸੈਸ ਤਿਆਰ ਕਰ ਰਹੇ ਨੇ ਇਹ। ਕਿਉਂਕਿ ਜਿਹੜੀ ਖੰਡ ਆਪਾਂ ਖਾਂਦੇ ਹਾਂ, ਇੱਕ ਤੇ ਉਹ ਜਿਹੜਾ ਸਭ ਮਿਲਾਵਟੀ ਸਮਝ ਲਓ ਜਾ ਕੇ ਇੱਕ ਬਿਮਾਰੀਆਂ ਦਾ ਕਾਰਨ ਵੀ ਬਣਦੀ ਪਈ ਜਿਹੜੀ ਅੱਜ ਕੱਲ੍ਹ ਖੰਡ ਆ। ਤਕਰੀਬਨ ਲੋਕ, ਡਾਕਟਰ ਵੀ ਇਹੀ ਕਹਿੰਦੇ ਕਿ ਸ਼ੱਕਰ ਯੂਜ਼ ਕਰੋ ਤੇ ਪਿਓਰ ਸ਼ੱਕਰ ਸਭ ਸਭ ਤੋਂ ਵੱਡੀ ਗੱਲ ਹੁੰਦੀ ਪਿਓਰ ਸ਼ੱਕਰ ਮਿਲਣੀ, ਕਿਉਂਕਿ ਅੱਜ ਕੱਲ੍ਹ ਮਿਲ ਤਾਂ ਰਹੀਆਂ ਨੇ ਬਾਜ਼ਾਰ ਦੇ ਵਿੱਚ ਸ਼ੱਕਰ, ਕੋਈ ਸੱਤਰ ਅੱਸੀ ਰੁਪਏ ਕਿਲੋ ਵੀ ਮਿਲ ਜਾਂਦੀ ਹੈ ਆਪਾਂ ਨੂੰ, ਪਰ ਉਨੀ ਵਧੀਆ ਕੁਆਲਿਟੀ ਨਹੀਂ ਹੈਗੀ। ਇਹ ਅਸੀਂ ਆਪ ਅੱਜ ਦੇਖੀ ਇੱਥੇ ਤਿਆਰ ਹੋ ਰਹੀ ਆ, ਦੇਖੋ ਤੁਹਾਡੇ ਸਾਹਮਣੇ। ਤਕਰੀਬਨ ਅਸੀਂ ਅੱਠ ਦਸ ਕਿਲੋ ਦੋ ਤਿੰਨ ਸੱਜਣਾਂ ਨੇ ਸ਼ੱਕਰ ਲੈ ਕੇ ਜਾਣੀ ਹੈ। ਤੇ ਅਸੀਂ ਤਾਂ ਬਾਰ-ਬਾਰ ਲੋਕਾਂ ਨੂੰ ਇਹੀ ਕਹਿੰਦੇ ਹੁੰਦੇ ਆ ਜਿਹੜੇ ਵੀ ਬਣਾਉਂਦੇ ਨੇ ਵੀ ਜੇ ਲੋਕ ਆਪਣੀ ਕਮਾਈ ਕਰਦੇ ਨੇ ਉਹਦੇ ਵਿੱਚੋਂ ਕਿਰਤ ਹੀ ਸਮਝ ਲਓ ਅੱਜ ਵੀ ਜ਼ਿੰਦਗੀ ਦੇ ਵਿੱਚ ਆਪਾਂ ਜਿਹੜੀ ਮਿਹਨਤ ਦੀ ਕਮਾਈ ਆ, ਉਹ ਅਸੀਂ ਜਦੋਂ ਕੋਈ ਚੀਜ਼ ਲੈਣ ਆਉਣ ਵਾ- ਲੈਣ ਵਾਸਤੇ ਆਉਂਦੇ ਆ ਤੇ ਸਾਡਾ ਅੱਗਿਓਂ ਫਰਜ਼ ਵੀ ਬਣਦਾ ਆ, ਜਿਹੜਾ ਸਾਨੂੰ ਇਹ ਚੀਜ਼ ਮੁਹੱਈਆ ਕਰਾਉਂਦੇ ਆ, ਕਿ ਉਹ ਵਧੀਆ ਤੇ ਸ਼ੁੱਧ ਕੁਆਲਿਟੀ ਦੀ ਪ੍ਰੋਵਾਈਡ ਕਰਾਉਣ ਤੇ ਬਿਮਾਰੀਆਂ ਤੋਂ ਜਿਹੜਾ ਬਚਿਆ ਜਾ ਸਕੇ। ਕਿਉਂਕਿ ਜਦੋਂ ਆਪਾਂ ਮਿਲਾਵਟੀ ਚੀਜ਼ਾਂ ਖਾਂਦੇ ਆ, ਸਭ ਤੋਂ ਵੱਡਾ ਕਾਰਨ ਜਿਹੜਾ ਬਿਮਾਰੀਆਂ ਦਾ ਉਹੀ ਬਣਦਾ ਆ, ਜਿਹੜੀ ਮਿਲਾਵਟ ਆ। ਕਿ ਮਿਲਾਵਟਖੋਰੀ ਦੇ ਉੱਪਰ ਹਮੇਸ਼ਾ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਬੈਨ ਲੱਗਣਾ ਚਾਹੀਦਾ। ਪਿਓਰਟੀ ਤੇ ਸਾਫ਼ ਤੇ ਵਧੀਆ ਜਿਹੜੀ ਇਹ ਚੀਜ਼ ਸਾਨੂੰ ਮਿਲਣੀ ਚਾਹੀਦੀ ਹੈ। ਇਹ ਸਾਡਾ ਹੱਕ ਵੀ ਇੱਕ ਜਮਹੂਰੀਅਤ ਹੱਕ ਹੈ ਸਾਡਾ ਇਹ, ਕਿ ਸਾਨੂੰ ਜੇ ਪੈਸੇ ਦਿੰਦੇ ਆ ਤਾਂ ਚੀਜ਼ ਵਧੀਆ ਮਿਲੇ। ਤੇ ਅਸੀਂ ਦੇਖ ਸਕਦੇ ਹੋ ਵੀ ਸ਼ੱਕਰ ਦਾ ਪ੍ਰੋਸੈਸ ਦੇਖੋ, ਇਹ ਬਣਾ ਰਿਹਾ ਸੱਜਣ। ਤੇ ਨਾਲ ਹੀ ਨਾਲ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਅਸੀਂ ਸ਼ਹਿਰ ਦੇ ਵਿੱਚੋਂ ਨਾ ਆਹ ਹੁਣੇ ਅਸੀਂ ਰਸ ਪੀਤਾ ਗੰਨੇ ਦਾ ਇੱਥੋਂ, ਇਹਦਾ ਰੰਗ ਕਾਲਾ, ਤੇ ਜਿਹੜਾ ਸ਼ਹਿਰ ਦੇ ਵਿੱਚੋਂ ਅਸੀਂ ਗੰਨੇ ਦਾ ਰਸ ਪੀਂਦੇ ਆ ਉਹ ਥੋੜਾ ਜਿਹਾ ਵਾਈਟ ਕਲਰ, ਥੋੜਾ ਚਿੱਟਾ ਚਿੱਟਾ ਜਿਹਾ ਹੁੰਦਾ, ਥੋੜਾ ਜਿਹਾ ਸਾਫ਼ ਸੁਥਰਾ ਜਿਹਨੂੰ ਕਹੀਏ। ਤੋ ਇਹਨਾਂ ਨਾਲ ਗੱਲ ਵੀ ਕੀਤੀ, ਦੱਸਦਾ ਪਿਆ ਆਪਾਂ ਨੂੰ ਵੀ ਇਹ ਕਿਉਂ ਇਦਾਂ ਦਾ ਹੁੰਦਾ। ਦੱਸ ਵੀ ਸੱਜਣਾ ਵੀ ਕਿਉਂ ਇੰਨਾ ਕਾਲਾ ਕਿਉਂ ਹੈ ਇਹ?
भाजी, वो इदा है कि इसमें आधा बर्फ मिलता है, उसमें लाल वाला एक केमिकल आता है, वो पा के तो वो चिट्टा आधा बर्फ तो आधा रस पिलाता है। दो गिलास तुसी पी सकूगा। ये जरा सुच्चा रस है, तुसी ये गिलास नहीं पी सकूगा।
ਅੱਛਾ,
ये दिल का भारा तुरंत कर देगा सुच्चा रस।
ਨਹੀਂ ਇਹ ਥੋੜਾ ਥੋੜਾ ਉੱਪਰ ਉਹਦੇ ਕਾਲਖ ਲੱਗੀ, ਉਹਦੇ ਕਰਕੇ ਨਹੀਂ ਕਾਲਾ ਹੁੰਦਾ ਤਾਂ ਗੰਨਾ ਕਾਲਾ ਕਾਲਾ ਹੋਵੇ ਉੱਪਰ।
नहीं, इस करके तभी नहीं आएगा क्योंकि उसमें रस है, वो बर्फ पा देता है, इस करके चिट्टा। तो एक लाल वाला केमिकल आता है, वो भी नाले वो उसमें रख देता है मीठा करने के लिए।
ਅੱਛਾ, ਠੀਕ ਹੈ,
वो गन्ना कल्ला मीठा नहीं रहता है, वो जरा पान पून ते पड़ता है, वो उसमें मिला देता है, उस करके वो ज़्यादा मीठा मीठा ज़्यादा बन जाता है।
ਮਿਠਾਸ ਕਰਨ ਵਾਸਤੇ।
नहीं तो आधा पानी तो आधा जूस मिलता है तेरे लोग।
ਅੱਛਾ, ਜੂਸ ਮਿਲਦਾ। ਇਹ ਹੁਣ ਪੂਰੀ ਮਿਠਾਸ ਵਾਲਾ ਗੰਨਾ ਇਸ ਟਾਈਮ ਪੂਰਾ ਮਿੱਠਾ।
हाँ, ये एक गिलास बहुत औखा पी होना।
ਆ ਤੁਸੀਂ ਦੇਖ ਲਓ ਜੀ, ਸ਼ੱਕਰ ਬਣ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ, ਪ੍ਰੋਪਰ ਵਧੀਆ ਤਰੀਕੇ ਨਾਲ। ਦੋ ਇਹਨਾਂ ਦੇ ਦੇਸੀ ਤਰੀਕਾ ਆ, ਦੇਖ ਸਕਦੇ ਹੋ ਤੁਸੀਂ ਲੱਗੇ ਹੋਏ ਨੇ।
ये देसी तरीका है।
ਉਸ ਜਿਹੜੇ ਓਨਰ ਹੈਗੇ ਨੇ ਮਨਜੀਤ ਸਿੰਘ ਜੀ, ਉਹ ਅੰਦਰ ਗਏ ਹੋਏ ਆ ਤੇ ਵਧੀਆ ਤਰੀਕੇ ਨਾਲ ਬਾਬਾ ਜੀ ਵੀ ਨੇ, ਦੇਖੋ ਪੰਜਾਬੀ ਨੇ ਸੱਜਣ, ਉਹ ਦੇਖੋ ਪਰੇ ਉਹ ਵੀ ਕੰਮ ਕਰ ਰਹੇ ਆ। ਇਸੇ ਚੀਜ਼ ਨੂੰ ਵੇਖਦਿਆਂ ਹੋਏ ਸਾਡੇ ਨਾਲ ਨਾਲ ਦਾ ਪਿੰਡ ਆ ਖਲਿਆਣ ਦੇ
ਠੱਕਰਵਾਲ ਤੋਂ।
ਠੱਕਰਵਾਲ, ਉੱਥੋਂ ਦੇ ਭਾਈ ਸਾਹਿਬ ਵੀ ਨਾਲ ਆਏ ਆ, ਉਹ ਵੀ ਕਹਿੰਦੇ ਕਿ ਮੈਂ ਗੁੜ ਤੇ ਸ਼ੱਕਰ ਲੈ ਕੇ ਜਾਣੀ ਹੈ।
ਬੁਲਾ ਫਤਿਹ ਫਤਿਹ ਬੁਲਾ ਫਤਿਹ ਬੁਲਾ।
ਸਹੀ ਗੱਲ ਹੈ ਜੀ।
ਤੇ ਦੱਸੋ ਜੀ ਭਾਈ ਸਾਹਿਬ, ਤੁਹਾਨੂੰ ਕਿਦਾਂ ਦਾ ਲੱਗਾ ਇੱਥੇ ਦਾ?
ਬਹੁਤ ਵਧੀਆ ਜੀ, ਤਾਜ਼ਾ ਗੁੜ ਬਣਦਾ ਇੱਥੇ।
ਹੂੰ
ਹਾਂਜੀ, ਤਾਜ਼ੀ ਸ਼ੱਕਰ।
और पाजी ये जरा रस चलता अभी एक दूसरे बंदा का गन्ना लेके आया है, उसको बना के देना है, कोर बंदा आया वो अपना बना के अपना ले जाएगा।
ਹੂੰ ਅੱਛਾ, ਆਪਣਾ ਲੈ ਜਾਈਏ,
ਅਸੀਂ ਬਣਾ ਕੇ ਦੇ ਦੇਣਾ, ਰਸ को पेर लिया आया, कोड़ बैठाया, ਜਿੱਦਾਂ ਮਰਜ਼ੀ ਬਣਾ ਲਵੇ ਸਾਨੂੰ ਸੇ ਅਸੀਂ ਸੁੱਚਾ ਬਣਾ ਕੇ ਇਹਨੂੰ ਦੇ ਦੇਣਾ।
ਕੋਲ ਉਠਾ ਕੇ ਦਿੰਦੇ ਆ ਜੀ।
ਆਪਣਾ ਮੇਰੇ।
ਹਾਂ,
अगर किसी को कोर गन्ना है तो ले आएगा, तब मेहनत ਅਸੀਂ ले लेना, तब गुड़ बना के दे सकता है।
ਹੂੰ ਬਿਲਕੁਲ ਬਿਲਕੁਲ ਵਧੀਆ। ਤੇ ਹੁਣ ਸਾਡੇ ਮੰਗਤਪਾਲ ਸਿੰਘ ਜੀ ਖਲਿਆਣ ਵਾਲੇ, ਉਹ ਵੀ ਕੁਝ ਕਹਿਣਾ ਚਾਹੁੰਦੇ ਇਸ ਬਾਬਤ, ਕਿਉਂਕਿ ਪਹਿਲਾਂ ਵੀ ਵੀਡੀਓ 'ਚ ਆਪਾਂ ਕਰਕੇ ਗਏ ਆ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਅਸੀਂ ਪਹੁੰਚੇ ਹਾਂ ਭਾਈ ਮਨਜੀਤ ਸਿੰਘ ਦੇ ਘਰ ਸ਼ੱਕਰ ਲੈਣ ਵਾਸਤੇ। ਅੱਜ ਸਾਡੇ ਨਾਲ ਭਾਈ ਹਰਦੀਪ ਸਿੰਘ ਜੀ ਅਤੇ ਮੇਰੇ ਨਾਲ ਦੇ ਪਿੰਡ ਰਣਧੀਰਗਾ ਠੱਕਰਵਾਲ ਤੋਂ ਭਾਈ ਪਰਮਜੀਤ ਸਿੰਘ ਜੀ, ਇਹ ਵੀ ਜੀ ਨਾਲ ਦੇ ਗ੍ਰੰਥੀ ਸਿੰਘ ਹਨ। ਸੋ ਅੱਜ ਅਸੀਂ ਪਹੁੰਚੇ ਹਾਂ ਭਾਈ ਮਨਜੀਤ ਸਿੰਘ ਦੇ ਘਰ ਸ਼ੱਕਰ ਅਤੇ ਰਸ ਛਕਣ ਵਾਸਤੇ, ਤੇ ਬਹੁਤ ਹੀ ਵਧੀਆ ਢੰਗ ਦੇ ਨਾਲ, ਜਿਸ ਤਰ੍ਹਾਂ ਕਿ ਅੱਗੇ ਵੀ ਵੀਡੀਓ 'ਚ ਅਸੀਂ ਬੋਲੇ ਹਾਂ ਕਿ ਜੇ ਸ਼ੁੱਧ ਗੁੜ, ਸ਼ੱਕਰ ਜਾਂ ਰਸ ਪੀਣਾ ਹੈ ਤੇ ਭਾਈ ਮਨਜੀਤ ਸਿੰਘ ਜੀ ਦੇ ਘਰ ਆਪ ਜੀ ਪਹੁੰਚ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਇਹ ਗੁੜ ਤਿਆਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਪਿੰਡ ਜਗਪਾਲਪੁਰ ਪੈਂਦਾ ਜੀ ਇਹ, ਜ਼ਰੂਰ ਇੱਥੇ ਆਓ ਤੁਸੀਂ ਤੇ ਆ ਕੇ ਵੇਖੋ ਆਪ ਖੁਦ। ਤਿਆਰ ਹੋ ਰਿਹਾ ਸਭ, ਦੇਖੋ ਜੀ।